ਉਹਦੇ ਵੀ ਨਾਮ ਦੱਸ ਦਿਓ, ਪਿੰਡ ਤੋਂ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਵਿੱਚ ਖੇਡ ਗਏ ਹੋ, ਥੋੜ੍ਹੀ ਜਾਣਕਾਰੀ ਦਿਓ।
ਅ, ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜੀ ਜਾਣਕਾਰੀ ਦੇ ਦਿਓ, ਕਦੋਂ ਦੇ, ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ ਡੀਏਵੀ ਕਾਲਜ ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਨਸ਼ੇ ਦਾ?
ਨੌਜਵਾਨ ਪੀੜ੍ਹੀ ਨੂੰ ਇਹ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ। ਓਕੇ।
ਦਰ ਸਿੰਘ ਜੈਤੋ ਸਰਜਾ ਤੋਂ। ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, ਵਾਈਐਫਸੀ ਕਲੱਬ ਜੈਤੋ ਸਰਜਾ ਨੂੰ, ਕਿ ਇਹ ਸਾਡਾ ਵੀਰ ਅ, ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭਕਾਮਨਾਵਾਂ ਦਿੰਦੇ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਸਰ- ਸਰਪੰਚ, ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਅਹ, ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ ਡੀਸੀ ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ, ਬ- ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ, ਤੇ ਇਹਦੀ ਮਦਦ ਅਸੀਂ ਕਲੱਬ ਤੋਂ, ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ ਦੋ ਚਾਰ ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਰਾ- ਜਿੰਨੀ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ ਆਰਸੀਐਫ ਵਿੱਚ ਜਾਂ ਕਿਤੇ ਹੋਰ ਪਾਸੇ, ਡੀਸੀ ਸਾਹਿਬ ਕਿਸ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਅਹ, ਨਾਲ ਖੇਡੇ।